ਦੋਸਤੋ, ਇੱਕ ਪਿੰਡ ਵਿੱਚ ਤਿੰਨ ਭਰਾ ਰਹਿੰਦੇ ਸੀ। ਉਹ ਬਹੁਤ ਹੀ ਗਰੀਬ ਸਨ। ਇੱਕ ਵਾਰੀ ਉਸ ਪਿੰਡ ਵਿੱਚ ਅਕਾਲ ਪੈ ਗਿਆ, ਜਿਸ ਕਾਰਨ ਲੋਕਾਂ ਨੂੰ ਭੁੱਖੇ ਮਰਨਾ ਪਿਆ ਤੇ ਉਹਨਾਂ ਭਰਾਵਾਂ ਦੀ ਹਾਲਤ ਤਾਂ ਪਹਿਲਾਂ ਹੀ ਖਰਾਬ ਸੀ ਤੇ ਕਾਲ ਪੈਣ ਦੇ ਬਾਅਦ ਉਹ ਹੋਰ ਵੀ ਬੁਰੀ ਹੋ ਗਈ। ਬਿਨਾਂ ਅਨਾਜ ਦੇ ਜਿਉਣਾ ਮੁਸ਼ਕਲ ਹੋ ਗਿਆ, ਕਿਉਂਕਿ ਰੋਟੀ ਤੇ ਚਾਹੀਦੀ ਹੈ ਨਾ ਬੰਦੇ ਨੂੰ ਖਾਣ ਨੂੰ। ਤੇ ਆਖਿਰਕਾਰ ਉਹਨਾਂ ਤਿੰਨਾਂ ਭਰਾਵਾਂ ਨੇ ਫੈਸਲਾ ਕੀਤਾ ਵੀ ਆਪਣਾ ਜਿਹੜਾ ਇਹ ਪਿੰਡ ਆ ਨਾ, ਇਹਨੂੰ ਛੱਡ ਕੇ ਤੇ ਕੰਮ ਦੀ ਤਲਾਸ਼ ਵਿੱਚ ਆਪਾਂ ਨੂੰ ਬਾਹਰ ਜਾਣਾ ਚਾਹੀਦਾ ਤੇ ਕੁਝ ਪੈਸੇ ਕਮਾ ਕੇ ਫਿਰ ਵਾਪਸ ਆਪਣੇ ਪਿੰਡ ਆ ਜਾਂਗੇ। ਸ਼ਾਇਦ ਬਾਹਰ ਨਿਕਲਣ ਤੇ ਸਾਡੀ ਕਿਸਮਤ ਸਾਡਾ ਸਾਥ ਦੇ ਦੇਵੇ। ਤਿੰਨੇ ਭਰਾ ਜਿਹੜੇ ਇਕੱਠੇ ਹੋ ਕੇ ਨਾ ਤੇ ਆਪਣੀ ਕਿਸਮਤ ਅਜਮਾਉਣ ਲਈ ਚੱਲ ਪਏ। ਦਿਨ ਭਰ ਚੱਲਦੇ ਰਹੇ, ਪਰ ਨਾ ਤੇ ਉਹਨਾਂ ਨੂੰ ਕੋਈ ਕੰਮ ਮਿਲਿਆ ਤੇ ਨਾ ਹੀ ਉਹਨਾਂ ਦੇ ਭਾਗਾਂ ਦਾ ਤਾਰਾ ਜਿਹੜਾ ਸੀ ਉਹ ਚਮਕਿਆ। ਉਸ ਰਾਤ ਉਹਨਾਂ ਤਿੰਨਾਂ ਨੂੰ ਇੱਕ ਦਰਖਤ ਦੇ ਹੇਠਾਂ ਭੁੱਖੇ ਹੀ ਸੌਣਾ ਪਿਆ। ਅਗਲੇ ਦਿਨ ਉੱਠ ਕੇ ਫਿਰ ਉਹ ਕੰਮ ਦੀ ਭਾਲ ਵਿੱਚ ਨਿਕਲ ਪਏ। ਜਦੋਂ ਉਹ ਇੱਕ ਪਹਾੜੀ ਤੋਂ ਲੰਘ ਰਹੇ ਸਨ ਤੇ ਉਹਨਾਂ ਨੂੰ ਸੂਰਜ ਦੀ ਰੋਸ਼ਨੀ ਵਿੱਚ ਇੱਕ ਪਹਾੜੀ ਚਮਕਦੀ ਹੋਈ ਨਜ਼ਰ ਆਈ। ਤਿੰਨਾਂ ਭਰਾਵਾਂ ਨੇ ਜਦੋਂ ਉਸ ਪਹਾੜੀ ਦੇ ਉਹ ਨਜ਼ਦੀਕ ਪਹੁੰਚੇ ਤੇ ਕੀ ਦੇਖਿਆ ਵੀ ਉੱਥੇ ਉਹਨਾਂ ਨੂੰ ਪਤਾ ਲੱਗਾ ਵੀ ਉਹ ਪਹਾੜੀ ਜਿਹੜੀ ਉਹ ਚਾਂਦੀ ਦੀ ਸੀ। ਸਭ ਤੋਂ ਵੱਡੇ ਭਰਾ ਨੇ ਕਿਹਾ ਵੀ ਮੈਨੂੰ ਆਪਣੀ ਇੱਛਾ ਦੀ ਚੀਜ਼ ਜਿਹੜੀ ਮਿਲ ਗਈ ਆ, ਮੈਂ ਇਸ ਵਿੱਚੋਂ ਖੂਬ ਸਾਰੀ ਚਾਂਦੀ ਆਪਣੀ ਚਾਦਰ ਵਿੱਚ ਬੰਨ੍ਹ ਕੇ ਵਾਪਸ ਆਪਣੇ ਪਿੰਡ ਜਾਵਾਂਗਾ ਤੇ ਫਿਰ ਚੈਨ ਦੀ ਜ਼ਿੰਦਗੀ ਜਿਹੜੀ ਬਤੀਤ ਕਰਾਂਗਾ। ਸ਼ਹਿਰ ਜਾ ਕੇ ਆਪਣੀ ਜ਼ਿੰਦਗੀ ਬਰਬਾਦ ਕਰਨ ਦਾ ਕੀ ਫਾਇਦਾ? ਇਹ ਕਹਿ ਕੇ ਉਹਨੇ ਆਪਣੀ ਚਾਦਰ ਖੋਲ੍ਹੀ ਤੇ ਜਿੰਨੀ ਚਾਂਦੀ ਉਹ ਜਿਹੜਾ ਸੀ ਨਾ ਲੈ ਕੇ ਜਾ ਸਕਦਾ ਹੈ, ਜਿੰਨੀ ਉਹ ਚਾਦਰ ਵਿੱਚ ਆਈ ਉਨੀ ਉਹ ਬੰਨ੍ਹ ਲਈ ਤੇ ਵਾਪਸ ਆਪਣੇ ਪਿੰਡ ਜਾਣ ਲਈ ਤਿਆਰ ਹੋ ਗਿਆ। ਪਰ ਬਾਕੀ ਦੋਵੇਂ ਜਿਹੜੇ ਭਰਾ ਸੀ ਨਾ, ਉਹਨਾਂ ਨੇ ਵਾਪਸ ਜਾਣ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਉਹ ਆਪਣੇ ਵੱਡੇ ਭਰਾ ਨਾਲੋਂ ਹੋਰ ਬਿਹਤਰ ਹੋਣਾ ਚਾਹੁੰਦੇ ਸੀ। ਇਸ ਲਈ ਉਹਨਾਂ ਨੇ ਉਸ ਚਾਂਦੀ ਵਿੱਚੋਂ ਕੁਝ ਨਾ ਲਿਆ ਤੇ ਸ਼ਹਿਰ ਜਾਣ ਲਈ ਅੱਗੇ ਵੱਧ ਗਏ। ਦੋਨੋਂ ਭਰਾ ਪਾਣੀ ਪੀ ਕੇ ਜਿਉਂਦੇ ਸਨ, ਕਿਉਂਕਿ ਖਾਣ ਨੂੰ ਤਾਂ ਉਹਨਾਂ ਵਿਚਾਰਿਆਂ ਕੋਲ ਕੁਝ ਵੀ ਨਹੀਂ ਸੀ ਤੇ ਇਸ ਲਈ ਨਾ ਹੀ ਉਹਨਾਂ ਕੋਲ ਪੈਸੇ ਸਨ ਵੀ ਜਿੰਨਾਂ ਦਾ ਕੁਝ ਲੈ ਕੇ ਖਾ ਲੈਂਦੇ। ਤੇ ਇਸ ਤਰ੍ਹਾਂ ਉਹ 2 ਦਿਨ ਹੋਰ ਆਪਣੀ ਕਿਸਮਤ ਦੀ, ਆਪਣੇ ਭਾਗ ਦੀ ਭਾਲ ਵਿੱਚ ਚੱਲਦੇ ਰਹੇ। 2 ਦਿਨ ਬਾਅਦ ਜਦੋਂ ਇੱਕ ਜੰਗਲ ਵਿੱਚੋਂ ਲੰਘ ਰਹੇ ਸਨ ਤੇ ਉਹਨਾਂ ਨੂੰ ਕੁਝ ਚਮਕਦੀ ਹੋਈ ਚੀਜ਼ ਨਜ਼ਰ ਆਈ। ਜਦੋਂ ਉਹ ਚਮਕਦੀ ਚੀਜ਼ ਦੇ ਨੇੜੇ ਪਹੁੰਚੇ ਤਾਂ ਉਹਨਾਂ ਕੀ ਦੇਖਿਆ ਵੀ ਉਹ ਤੇ ਸੋਨੇ ਦੀ ਪਹਾੜੀ ਸੀ। ਦੂਜੇ ਭਰਾ ਨੇ ਸੋਨੇ ਦੀ ਪਹਾੜੀ ਦੇ ਸਾਹਮਣੇ ਖੜੇ ਹੋ ਕੇ ਆਪਣੇ ਛੋਟੇ ਭਰਾ ਨੂੰ ਕਿਹਾ ਵੀ ਮੈਨੂੰ ਜਿਹੜੀ ਚੀਜ਼ ਦੀ ਤਲਾਸ਼ ਸੀ ਨਾ, ਉਹ ਮੈਨੂੰ ਮਿਲ ਗਈ ਆ। ਹੁਣ ਮੈਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਆ। ਮੈਂ ਇਸ ਵਿੱਚੋਂ ਜਿੰਨਾ ਕੁ ਸੋਨਾ ਚੁੱਕ ਸਕਦਾ ਉਹ ਲੈ ਕੇ ਆਪਣੇ ਪਿੰਡ ਵਾਪਸ ਜਾਵਾਂਗਾ ਤੇ ਪਿੰਡ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਖੋਲ੍ਹ ਕੇ ਆਰਾਮ ਤੇ ਸ਼ਾਂਤੀ ਦੀ ਜ਼ਿੰਦਗੀ ਬਤੀਤ ਕਰਾਂਗਾ। ਇਹ ਕਹਿ ਕੇ ਉਸਨੇ ਆਪਣੀ ਜਿਹੜੀ ਉਹਦੇ ਕੋਲ ਵਿਚਾਰੇ ਕੋਲ ਥੋੜ੍ਹੀ ਪਾਟੀ ਹੋਈ ਸੀ ਚਾਦਰ, ਉਹ ਖੋਲ੍ਹੀ, ਜ਼ਮੀਨ ਤੇ ਵਿਛਾਈ ਤੇ ਉਸ ਵਿੱਚ ਜਿੰਨਾ ਕੁ ਸੋਨਾ ਆ ਸਕਦਾ ਸੀ ਉਹ ਲੈ ਕੇ ਆਪਣੇ ਪਿੰਡ ਵੱਲ ਨੂੰ ਚੱਲ ਪਿਆ।
ਜਿਹੜਾ ਸਭ ਤੋਂ ਛੋਟਾ ਭਰਾ ਸੀ ਨਾ, ਉਹਨੇ ਕਿਹਾ ਵੀ ਸੋਨਾ ਚਾਂਦੀ ਇਹਨਾਂ ਦੋਨਾਂ ਵਿੱਚੋਂ ਮੈਨੂੰ ਕੁਝ ਨਹੀਂ ਚਾਹੀਦਾ। ਮੈਂ ਅਜੇ ਹੋਰ ਆਪਣੀ ਕਿਸਮਤ ਨੂੰ ਅਜਮਾਉਣਾ ਚਾਹੁੰਦਾ ਵਾਂ, ਸ਼ਾਇਦ ਮੈਨੂੰ ਤੁਹਾਡੇ ਦੋਨਾਂ ਨਾਲੋਂ ਕੁਝ ਬਿਹਤਰ ਮਿਲ ਜਾਵੇ। ਇਹ ਕਹਿ ਕੇ ਉਸਨੇ ਆਪਣੇ ਭਰਾ ਤੋਂ ਵਿਦਾ ਲਈ ਤੇ ਸ਼ਹਿਰ ਵੱਲ ਚੱਲ ਪਿਆ। ਚੱਲਦੇ ਚੱਲਦੇ ਉਹਨੂੰ 3 ਦਿਨ ਬੀਤ ਗਏ। ਉਹ ਇੱਕ ਜੰਗਲ ਵਿੱਚ ਪਹੁੰਚ ਗਿਆ। ਜੰਗਲ ਇੰਨਾ ਵੱਡਾ ਸੀ, ਇੰਨਾ ਸੰਘਣਾ ਸੀ ਕਿ ਉਸ ਨੂੰ ਬਾਹਰ ਨਿਕਲਣ ਦਾ ਰਾਹ ਹੀ ਨਹੀਂ ਸੀ ਮਿਲ ਰਿਹਾ। ਉਹ ਭੁੱਖਾ ਪਿਆਸਾ ਉਸੇ ਜੰਗਲ ਵਿੱਚ ਭਟਕਣ ਲੱਗਾ। ਉਸਨੇ ਇੱਕ ਉੱਚੇ ਦਰਖਤ ਤੇ ਚੜ੍ਹ ਕੇ ਦੇਖਣ ਦੀ ਕੋਸ਼ਿਸ਼ ਕੀਤੀ ਬਈ ਇਸ ਜੰਗਲ ਚੋਂ ਬਾਹਰ ਜਾਣ ਦਾ ਰਾਹ ਕਿੱਧਰ ਆ, ਪਰ ਉਸ ਨੂੰ ਦਰਖਤਾਂ ਦੀਆਂ ਉੱਚੀਆਂ ਚੋਟੀਆਂ ਤੋਂ ਇਲਾਵਾ ਕੁਝ ਵੀ ਨਜ਼ਰ ਨਾ ਆਇਆ। ਭੁੱਖ ਦੇ ਕਾਰਨ ਉਹਦਾ ਬੁਰਾ ਹਾਲ ਹੋ ਰਿਹਾ ਸੀ। ਦਰਖਤ ਤੋਂ ਥੱਲੇ ਉਤਰਦੇ ਹੋਏ ਉਹ ਰੱਬ ਤੋਂ ਜਿਹੜਾ ਸੀ ਉਹਦੇ ਅੱਗੇ ਪ੍ਰਾਰਥਨਾ ਕਰਨ ਲੱਗਾ ਵੀ ਕਾਸ਼ ਮੈਨੂੰ ਕੁਝ ਖਾਣ ਨੂੰ ਮਿਲ ਜਾਂਦਾ, ਬਿਨਾਂ ਕੁਝ ਖਾਧੇ ਪੀਤੇ ਤਾਂ ਮੈਂ ਮਰ ਹੀ ਜਾਵਾਂਗਾ। ਉਸੇ ਵੇਲੇ ਉਸ ਨੂੰ ਇੱਕ ਦਰਖਤ ਦੇ ਹੇਠਾਂ ਇੱਕ ਮੈਲੇ ਕੱਪੜੇ ਤੇ ਕੁਝ ਖਾਣ ਦਾ ਸਮਾਨ ਜਿਹੜਾ ਸੀ ਉਹ ਰੱਖਿਆ ਹੋਇਆ ਨਜ਼ਰ ਆਇਆ। ਪਹਿਲਾਂ ਤਾਂ ਉਸ ਨੂੰ ਆਪਣੀਆਂ ਅੱਖਾਂ ਤੇ ਯਕੀਨ ਹੀ ਨਹੀਂ ਹੋਇਆ, ਪਰ ਜਦੋਂ ਉਸਨੇ ਨਜ਼ਦੀਕ ਜਾ ਕੇ ਦੇਖਿਆ ਤਾਂ ਸੱਚਮੁੱਚ ਹੀ ਖਾਣ ਦਾ ਸਮਾਨ ਸੀ। ਇਸ ਜੰਗਲ ਵਿੱਚ ਇੰਨਾ ਚੰਗਾ ਖਾਣਾ ਦੇਖ ਕੇ ਉਹ ਤੇ ਹੈਰਾਨ ਹੀ ਰਹਿ ਗਿਆ। ਉਸਨੇ ਇਸ ਖਾਣੇ ਨੂੰ ਰੱਬ ਦੀ ਦਇਆ, ਰੱਬ ਦੀ ਮਿਹਰ ਸਮਝਿਆ ਤੇ ਉਹਦੇ ਤੇ ਟੁੱਟ ਹੀ ਪਿਆ ਖਾਣ ਨੂੰ। ਥੋੜ੍ਹੀ ਦੇਰ ਵਿੱਚ ਸਭ ਕੁਝ ਚਟਮ ਚੱਟ ਕਰ ਗਿਆ ਉਹ। ਉਹ ਇੰਨਾ ਭੁੱਖਾ ਸੀ, ਇੰਨਾ ਭੁੱਖਾ ਸੀ ਕਿ ਉਸਨੇ ਇਹ ਜਾਣਨ ਦੀ ਕੋਸ਼ਿਸ਼ ਵੀ ਨਹੀਂ ਕੀਤੀ ਬਈ ਇਹ ਖਾਣਾ ਕਿਸ ਦਾ, ਇੱਥੇ ਕਿਵੇਂ ਆਇਆ। ਖਾਣਾ ਖਤਮ ਕਰਨ ਤੋਂ ਬਾਅਦ ਉਸਨੇ ਉੱਥੇ ਪਿਆ ਮੈਲਾ ਕੱਪੜਾ ਵੀ ਚੁੱਕ ਕੇ ਆਪਣੀ ਜੇਬ ਵਿੱਚ ਰੱਖ ਲਿਆ ਤੇ ਅੱਗੇ ਚੱਲ ਪਿਆ। ਚੱਲਦੇ ਚੱਲਦੇ ਰਾਤ ਹੋਣ ਲੱਗੀ। ਹੁਣ ਉਹਨੂੰ ਫਿਰ ਭੁੱਖ ਸਤਾਉਣ ਲੱਗੀ। ਉਹਨੇ ਸੋਚਿਆ ਵੀ ਕਿਉਂ ਨਾ ਇਸ ਕੱਪੜੇ ਨੂੰ ਵਿਛਾ ਕੇ ਰੱਬ ਤੋਂ ਪ੍ਰਾਰਥਨਾ ਕਰਾਂ। ਉਸਨੇ ਕੱਪੜਾ ਵਿਛਾਇਆ ਤੇ ਅੱਖਾਂ ਮੀਟ ਕੇ ਪ੍ਰਾਰਥਨਾ ਕਰਨ ਲੱਗਾ। ਥੋੜ੍ਹੀ ਦੇਰ ਬਾਅਦ ਜਦੋਂ ਉਹਨੇ ਅੱਖਾਂ ਖੋਲ੍ਹੀਆਂ ਤਾਂ ਉਹ ਕੀ ਵੇਖਦਾ ਵੀ ਉਸ ਕੱਪੜੇ ਤੇ ਤਰ੍ਹਾਂ ਤਰ੍ਹਾਂ ਦੇ ਖਾਣੇ ਰੱਖੇ ਹੋਏ ਆ, ਬੜੇ ਸਵਾਦਿਸ਼ਟ ਖਾਣੇ। ਉਹਨੂੰ ਯਕੀਨ ਹੋ ਗਿਆ ਵੀ ਉਹਦੀ ਮਿਹਨਤ ਜਿਹੜੀ ਬੇਕਾਰ ਨਹੀਂ ਗਈ। ਉਸ ਨੂੰ ਆਪਣੇ ਦੋਨਾਂ ਭਰਾਵਾਂ ਨਾਲੋਂ ਵਧੀਆ ਚੀਜ਼ ਹੱਥ ਲੱਗ ਗਈ। ਜੇਕਰ ਉਹ ਰੋਜ਼ ਮਿਹਨਤ ਕਰੇ ਤਾਂ ਇਸ ਤੋਂ ਵੀ ਵਧੀਆ ਕੁਝ ਹੋਰ ਮਿਲ ਸਕਦਾ। ਇਹ ਮੈਲਾ ਕੱਪੜਾ ਕੋਈ ਮਾਮੂਲੀ ਚੀਜ਼ ਨਹੀਂ ਸੀ, ਇਹ ਇੱਕ ਜਾਦੂਈ ਕੱਪੜਾ ਸੀ। ਪਰ ਉਹ ਇਸ ਨਾਲ ਸੰਤੁਸ਼ਟ ਨਹੀਂ ਸੀ। ਇਸ ਤੋਂ ਵੀ ਵੱਧ ਪਾਉਣ ਦੀ ਜਿਹੜੀ ਉਹਦੀ ਲਾਲਸਾ ਸੀ ਨਾ, ਉਹਦੇ ਨਾਲ ਉਹ ਅੱਗੇ ਚੱਲ ਪਿਆ। ਹੋਰ ਵੀ ਵਧੀਆ ਕਿਸਮਤ ਦੀ ਭਾਲ ਵਿੱਚ ਉਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਘੁੰਮਦਾ ਰਿਹਾ। ਘੁੰਮਦੇ ਘੁੰਮਦੇ ਉਹ ਇੱਕ ਹੋਰ ਜੰਗਲ ਵਿੱਚ ਜਾ ਪਹੁੰਚਿਆ, ਜਿੱਥੇ ਉਹਨੇ ਇੱਕ ਬਜ਼ੁਰਗ ਆਦਮੀ ਨੂੰ ਦੇਖਿਆ ਜੋ ਆਪਣੀ ਝੁੱਗੀ ਦੇ ਬਾਹਰ ਬੈਠਾ ਸੀ। ਖਾਣ ਲਈ ਉਹਦੇ ਕੋਲ 2 ਰੋਟੀਆਂ ਸਨ। ਉਹ ਉਸ ਆਦਮੀ ਨੂੰ ਦੇਖ ਕੇ ਬੋਲਿਆ, ਤੁਹਾਨੂੰ ਇਹ ਸੁੰਨਸਾਨ ਜਗ੍ਹਾ ਵਿੱਚ ਰਹਿਣਾ ਬੁਰਾ ਨਹੀਂ ਲੱਗਦਾ? ਰੋਜ਼-ਰੋਜ਼ ਇੱਕ ਹੀ ਖਾਣਾ ਖਾਣ ਨਾਲ ਤੁਸੀਂ ਕਿਵੇਂ ਜਿਉਂਦੇ ਹੋ? ਬਜ਼ੁਰਗ ਬੋਲਿਆ, ਸਾਡੇ ਲਈ ਤਾਂ ਸਭ ਦਿਨ ਇੱਕੋ ਜਿਹੇ ਆ। ਲੜਕੇ ਨੇ ਪੁੱਛਿਆ, ਕੀ ਤੁਸੀਂ ਮੇਰੇ ਨਾਲ ਰਾਤ ਦਾ ਖਾਣਾ ਪਸੰਦ ਕਰੋਗੇ? ਉਹ ਆਦਮੀ ਬੋਲਿਆ ਵੀ ਬਹੁਤ ਬਹੁਤ ਧੰਨਵਾਦ, ਪਰ ਮੈਂ ਤੁਹਾਡੇ ਖਾਣੇ ਵਿੱਚੋਂ ਕੁਝ ਨਹੀਂ ਖਾਵਾਂਗਾ, ਕਿਉਂਕਿ ਉਹ ਤੁਹਾਡੇ ਲਈ ਹੈ। ਜੇਕਰ ਮੈਂ ਵੀ ਖਾ ਲਿਆ ਤਾਂ ਤੁਹਾਡੇ ਲਈ ਘੱਟ ਪੈ ਜਾਵੇਗਾ। ਲੜਕੇ ਨੇ ਕਿਹਾ, ਘਬਰਾਓ ਨਹੀਂ, ਮੇਰੇ ਕੋਲ ਬਹੁਤ ਕੁਝ ਆ, ਮੈਂ ਤੁਹਾਨੂੰ ਖਾਣ ਲਈ ਸੱਦਾ ਦੇ ਰਿਹਾ। ਇਹ ਕਹਿ ਕੇ ਲੜਕੇ ਨੇ ਆਪਣੀ ਜੇਬ ਵਿੱਚੋਂ ਮੈਲਾ ਕੱਪੜਾ ਕੱਢ ਕੇ ਜ਼ਮੀਨ ਤੇ ਵਿਛਾਇਆ ਤੇ ਹੱਥ ਜੋੜ ਕੇ ਪ੍ਰਾਰਥਨਾ ਕਰਨ ਲੱਗਾ। ਦੇਖਦੇ ਦੇਖਦੇ ਉਸ ਕੱਪੜੇ ਤੇ ਵਧੀਆ ਵਧੀਆ ਖਾਣਿਆਂ ਦੇ ਢੇਰ ਲੱਗ ਗਏ। ਬਜ਼ੁਰਗ ਅੱਖਾਂ ਫੜ ਕੇ ਸਭ ਕੁਝ ਦੇਖਦਾ ਰਹਿ ਗਿਆ। ਉਸ ਮਜ਼ਦੂਰ ਨੂੰ ਜ਼ਿੰਦਗੀ ਵਿੱਚ ਪਹਿਲੀ ਵਾਰ ਇੰਨਾ ਸਵਾਦ ਖਾਣਾ ਖਾਣ ਨੂੰ ਮਿਲਿਆ ਸੀ। ਮਜ਼ਦੂਰ ਨੇ ਲੜਕੇ ਨੂੰ ਕਿਹਾ, ਜੇਕਰ ਤੁਸੀਂ ਮੈਨੂੰ ਆਪਣਾ ਕੱਪੜਾ ਦੇ ਦਿਓ ਜੋ ਮੈਨੂੰ ਇਸ ਜੰਗਲ ਵਿੱਚ ਇੰਨਾ ਵਧੀਆ ਖਾਣਾ ਖਿਲਾ ਸਕੇ, ਤਾਂ ਮੈਂ ਤੁਹਾਨੂੰ ਇੱਕ ਜਾਦੂਈ ਥੈਲਾ ਦੇ ਦਿਆਂਗਾ। ਇਹ ਥੈਲਾ ਮੈਲਾ ਵਾ, ਫਟਿਆ ਹੋਇਆ ਵਾ, ਇਹ ਜ਼ਰੂਰ ਆ, ਪਰ ਇਸ ਵਿੱਚ ਬਹੁਤ ਵੱਡੀ ਸ਼ਕਤੀ ਛੁਪੀ ਹੋਈ ਹੈ। ਜਦੋਂ ਵੀ ਤੁਸੀਂ ਮੁਸੀਬਤ ਵਿੱਚ ਇਸ ਥੈਲੇ ਨੂੰ ਥੱਪੋਗੇ ਤਾਂ 6 ਸ਼ਕਤੀਸ਼ਾਲੀ ਆਦਮੀ ਤੁਹਾਡੇ ਸਾਹਮਣੇ ਹਾਜ਼ਰ ਹੋ ਜਾਣਗੇ। ਤੁਸੀਂ ਉਹਨਾਂ ਨੂੰ ਜੋ ਵੀ ਹੁਕਮ ਦਿਓਗੇ ਉਹ ਸਭ ਪੂਰਾ ਕਰਨਗੇ। ਲੜਕਾ ਉਸ ਨੂੰ ਆਪਣਾ ਕੱਪੜਾ ਦੇਣ ਲਈ ਰਾਜੀ ਹੋ ਗਿਆ ਤੇ ਉਸਨੇ ਆਪਣਾ ਕੱਪੜਾ ਉਸਦੇ ਹੱਥਾਂ ਤੇ ਰੱਖਿਆ ਤੇ ਉਸ ਤੋਂ ਜਾਦੂਈ ਥੈਲਾ ਲੈ ਕੇ ਅੱਗੇ ਚੱਲ ਪਿਆ। ਕੁਝ ਦੂਰ ਜਾਣ ਤੋਂ ਬਾਅਦ ਉਹ ਉਸ ਜਾਦੂਈ ਥੈਲੇ ਦੀ ਸੱਚਾਈ ਪਰਖਣਾ ਚਾਹੁੰਦਾ ਸੀ। ਉਸਨੇ ਥੈਲੇ ਨੂੰ ਥਾਪੜਿਆ ਤਾਂ ਉਸਦੇ ਸਾਹਮਣੇ 6 ਸਿਪਾਹੀ ਆ ਕੇ ਖੜੇ ਹੋ ਗਏ ਤੇ ਉਸ ਨੂੰ ਪੁੱਛਣ ਲੱਗੇ ਵੀ ਸ਼੍ਰੀਮਾਨ ਜੀ, ਸਾਨੂੰ ਕੀ ਹੁਕਮ ਆ? ਲੜਕੇ ਨੇ ਕਿਹਾ ਕਿ ਉਸ ਬਜ਼ੁਰਗ ਤੋਂ ਮੇਰਾ ਜਾਦੂਈ ਕੱਪੜਾ ਵਾਪਸ ਲਿਆਓ। ਇਹ ਸੁਣਦੇ ਉਹ 6 ਸਿਪਾਹੀ ਉਸ ਦਾ ਜਾਦੂਈ ਕੱਪੜਾ ਵਾਪਸ ਲੈ ਕੇ ਆ ਗਏ। ਜਾਦੂਈ ਕੱਪੜਾ ਤੇ ਜਾਦੂਈ ਥੈਲਾ ਲੈ ਕੇ ਫਿਰ ਉਹ ਹੋਰ ਵਧੀਆ ਪਾਉਣ ਦੀ ਇੱਛਾ ਨਾਲ ਅੱਗੇ ਚੱਲ ਪਿਆ। ਉਸ ਨੂੰ ਪੂਰਾ ਯਕੀਨ ਸੀ ਕਿ ਆਪਣੀ ਮਿਹਨਤ ਤੇ ਬੁੱਧੀ ਨਾਲ ਉਹ ਇਸ ਤੋਂ ਵੀ ਵਧੀਆ ਪਾ ਸਕਦਾ। ਸੂਰਜ ਛੁਪਣ ਤੋਂ ਪਹਿਲਾਂ ਉਹ ਇੱਕ ਕੋਲਾ ਬਣਾਉਣ ਵਾਲੇ ਮਜ਼ਦੂਰ ਦੇ ਕੋਲ ਪਹੁੰਚ ਗਿਆ। ਉਹ ਮਜ਼ਦੂਰ ਲੱਕੜਾਂ ਬਾਲ ਕੇ ਲੋਹੇ ਦੇ ਬਰਤਨ ਵਿੱਚ ਕੁਝ ਆਲੂ ਆਪਣੇ ਰਾਤ ਦੇ ਖਾਣੇ ਲਈ ਉਬਾਲ ਰਿਹਾ ਸੀ। ਉਸ ਦੇ ਕੋਲ ਪਹੁੰਚ ਕੇ ਲੜਕੇ ਨੇ ਪੁੱਛਿਆ ਵੀ ਕੀ ਤੁਸੀਂ ਮੇਰੇ ਨਾਲ ਖਾਣਾ ਖਾਓਗੇ? ਲੜਕੇ ਦੇ ਕੋਲ ਖਾਣੇ ਦਾ ਕੁਝ ਵੀ ਨਾ ਦੇਖ ਕੇ ਮਜ਼ਦੂਰ ਨੇ ਪੁੱਛਿਆ, ਤੁਸੀਂ ਮੈਨੂੰ ਕਿੱਥੋਂ ਖਿਲਾਓਗੇ? ਤੁਹਾਡੇ ਕੋਲ ਤਾਂ ਕੁਝ ਵੀ ਨਹੀਂ ਹੈ। ਲੜਕੇ ਨੇ ਝੱਟ ਆਪਣੀ ਜੇਬ ਵਿੱਚੋਂ ਮੈਲਾ ਕੱਪੜਾ ਕੱਢਿਆ ਤੇ ਉਸ ਨੂੰ ਜ਼ਮੀਨ ਤੇ ਵਿਛਾ ਕੇ ਪ੍ਰਾਰਥਨਾ ਕਰਨ ਲੱਗਾ। ਦੇਖਦੇ ਹੀ ਦੇਖਦੇ ਉਸ ਦੇ ਕੱਪੜੇ ਤੇ ਖਾਣੇ ਦੀਆਂ ਬਹੁਤ ਸਾਰੀਆਂ ਚੀਜ਼ਾਂ ਦੇ ਢੇਰ ਲੱਗ ਗਏ ਤੇ ਉਹ ਮਜ਼ਦੂਰ ਇਹ ਦੇਖ ਕੇ ਹੈਰਾਨ ਹੋਇਆ। ਖਾਣੇ ਦੀਆਂ ਇੰਨੀਆਂ ਵਧੀਆ ਚੀਜ਼ਾਂ ਦੇਖ ਕੇ ਉਹਦੇ ਮੂੰਹ ਵਿੱਚ ਪਾਣੀ ਆ ਗਿਆ। ਜਦੋਂ ਲੜਕੇ ਨੇ ਉਸ ਨੂੰ ਆਪਣੇ ਨਾਲ ਖਾਣੇ ਲਈ ਸੱਦਿਆ ਤਾਂ ਉਹ ਖਾਣੇ ਤੇ ਟੁੱਟ ਪਿਆ। ਉਸਨੇ ਪਹਿਲੀ ਵਾਰ ਪੇਟ ਭਰ ਕੇ ਖਾਣਾ ਖਾਧਾ ਸੀ। ਖਾਣਾ ਖਾਣ ਤੋਂ ਬਾਅਦ ਉਹ ਮਜ਼ਦੂਰ ਲੜਕੇ ਨੂੰ ਬੋਲਿਆ, ਮੇਰੇ ਕੋਲ ਇੱਕ ਪੁਰਾਣੀ ਟੋਪੀ ਆ। ਇਸ ਟੋਪੀ ਵਿੱਚ ਇੱਕ ਬਹੁਤ ਹੀ ਖਾਸ ਗੱਲ ਆ। ਜੇਕਰ ਇਸ ਟੋਪੀ ਨੂੰ ਸਿਰ ਤੇ ਪਹਿਨ ਕੇ ਥੋੜ੍ਹਾ ਜਿਹਾ ਘੁਮਾਓਗੇ ਤਾਂ ਇਸ ਵਿੱਚੋਂ 12 ਸਿਪਾਹੀ ਨਿਕਲਣਗੇ ਜੋ ਚਾਰੇ ਪਾਸਿਓਂ ਗੋਲੀਆਂ ਦੀ ਬੁਛਾਰ ਕਰਨਗੇ ਤੇ ਉਹਨਾਂ ਗੋਲੀਆਂ ਦੇ ਸਾਹਮਣੇ ਕੋਈ ਵੀ ਨਹੀਂ ਟਿਕ ਸਕਦਾ। ਹੁਣ ਮੈਨੂੰ ਇਸ ਟੋਪੀ ਦੀ ਲੋੜ ਨਹੀਂ ਹੈ, ਕਿਉਂਕਿ ਮੈਨੂੰ ਗੋਲੀਆਂ ਦੀ ਨਹੀਂ, ਖਾਣੇ ਦੀ ਲੋੜ ਆ। ਮੈਂ ਤੁਹਾਨੂੰ ਇਹ ਟੋਪੀ ਦੇ ਸਕਦਾ ਹਾਂ ਜੇਕਰ ਤੁਸੀਂ ਮੈਨੂੰ ਆਪਣਾ ਕੱਪੜਾ ਦੇ ਦਿਓ। ਲੜਕੇ ਨੇ ਬਿਨਾਂ ਕਿਸੇ ਸਵਾਲ ਦੇ ਉਸ ਮਜ਼ਦੂਰ ਦੀ ਗੱਲ ਮੰਨ ਲਈ। ਉਸਨੇ ਉਸ ਦੀ ਟੋਪੀ ਲੈ ਕੇ ਆਪਣਾ ਕੱਪੜਾ ਉਸ ਮਜ਼ਦੂਰ ਨੂੰ ਦੇ ਦਿੱਤਾ ਤੇ ਉੱਥੋਂ ਚੱਲ ਪਿਆ। ਥੋੜੀ ਦੂਰ ਜਾਣ ਤੋਂ ਬਾਅਦ ਉਸ ਨੂੰ ਆਪਣੇ ਪੁਰਾਣੇ ਥੈਲੇ ਨੂੰ ਥਾਪੜਿਆ ਤਾਂ ਉਸ ਵਿੱਚੋਂ ਛੇ ਸਿਪਾਹੀ ਉਹਦੇ ਸਾਹਮਣੇ ਆ ਕੇ ਖੜੇ ਹੋ ਗਏ। ਲੜਕੇ ਨੇ ਉਹਨਾਂ ਨੂੰ ਹੁਕਮ ਦਿੱਤਾ ਕਿ ਉਹ ਉਸ ਮਜ਼ਦੂਰ ਤੋਂ ਉਹਦਾ ਕੱਪੜਾ ਵਾਪਸ ਲੈ ਕੇ ਆਉਣ। ਛੇ ਸਿਪਾਹੀ ਕੁਝ ਹੀ ਮਿੰਟਾਂ ਵਿੱਚ ਉਸ ਦਾ ਕੱਪੜਾ ਲੈ ਕੇ ਉਸ ਦੇ ਸਾਹਮਣੇ ਹਾਜ਼ਰ ਹੋ ਗਏ। ਆਪਣਾ ਜਾਦੂਈ ਕੱਪੜਾ ਲੈ ਕੇ ਉਹ ਲੜਕਾ ਹੁਣ ਅੱਗੇ ਚੱਲ ਪਿਆ। ਫਿਰ ਦਰਖਤ ਦੇ ਹੇਠਾਂ ਉਸਨੇ ਆਪਣੀ ਰਾਤ ਗੁਜ਼ਾਰੀ ਤੇ ਸਵੇਰੇ ਤੜਕੇ ਹੀ ਉੱਠ ਕੇ ਆਪਣਾ ਜਿਹੜਾ ਭਾਗ ਸੀ, ਆਪਣੀ ਕਿਸਮਤ ਅਜਮਾਉਣ ਲਈ ਚੱਲ ਪਿਆ। ਕੁਝ ਹੀ ਦੂਰ ਚੱਲਣ ਤੋਂ ਬਾਅਦ ਉਸ ਨੂੰ ਕੋਲਾ ਬਣਾਉਣ ਵਾਲਾ ਇੱਕ ਹੋਰ ਮਜ਼ਦੂਰ ਮਿਲਿਆ, ਜੋ ਆਪਣੇ ਲਈ ਆਲੂ ਉਬਾਲ ਰਿਹਾ ਸੀ। ਉਸ ਮਜ਼ਦੂਰ ਨੇ ਲੜਕੇ ਨੂੰ ਆਪਣੇ ਨਾਲ ਬਿਨਾਂ ਮਸਾਲੇ ਵਾਲੇ ਉਬਲੇ ਹੋਏ ਆਲੂ ਖਾਣ ਲਈ ਸੱਦਾ ਦਿੱਤਾ ਤਾਂ ਲੜਕੇ ਨੇ ਉਸ ਦਾ ਧੰਨਵਾਦ ਦਿੱਤਾ ਤੇ ਖੁਦ ਉਸ ਨੂੰ ਖਾਣਾ ਖਾਣ ਲਈ ਸੱਦਾ ਦਿੱਤਾ। ਲੜਕੇ ਨੇ ਫਿਰ ਆਪਣਾ ਕੱਪੜਾ ਜ਼ਮੀਨ ਤੇ ਵਿਛਾਇਆ ਤੇ ਪ੍ਰਾਰਥਨਾ ਕਰਨ ਲੱਗਾ। ਥੋੜੀ ਦੇਰ ਬਾਅਦ ਵੀ ਉਸ ਕੱਪੜੇ ਤੇ ਖਾਣੇ ਦੀਆਂ ਢੇਰਾਂ ਦੇ ਢੇਰ ਲੱਗ ਗਏ, ਬਹੁਤ ਸੋਹਣੇ ਖਾਣਿਆਂ ਦੀਆਂ। ਇਹ ਸਭ ਦੇਖ ਕੇ ਉਸ ਮਜ਼ਦੂਰ ਨੂੰ ਬਹੁਤ ਹੈਰਾਨੀ ਹੋਈ। ਮਜ਼ਦੂਰ ਨੇ ਲੜਕੇ ਦੇ ਨਾਲ ਪੇਟ ਭਰ ਕੇ ਖਾਣਾ ਖਾਧਾ ਤੇ ਐਨੇ ਵਧੀਆ ਤੇ ਸਵਾਦਲੇ ਖਾਣੇ ਲਈ ਲੜਕੇ ਨੂੰ ਧੰਨਵਾਦ ਦਿੱਤਾ। ਜਦੋਂ ਲੜਕਾ ਖਾਣਾ ਖਾ ਕੇ ਉੱਥੋਂ ਚੱਲਣ ਲੱਗਾ ਤਾਂ ਉਸ ਮਜ਼ਦੂਰ ਨੇ ਲੜਕੇ ਨੂੰ ਕਿਹਾ ਕਿ ਜੇਕਰ ਤੁਸੀਂ ਮੈਨੂੰ ਆਪਣਾ ਇਹ ਮੈਲਾ ਕੱਪੜਾ ਦੇ ਦਿਓ ਤਾਂ ਮੈਂ ਇਸ ਦੇ ਬਦਲੇ ਵਿੱਚ ਤੁਹਾਨੂੰ ਆਪਣਾ ਬਿਗਲ ਦੇ ਸਕਦਾ। ਇਸ ਬਿਗਲ ਦੀ ਖਾਸੀਅਤ ਇਹ ਵੇ ਕਿ ਜੇਕਰ ਤੁਸੀਂ ਗੁੱਸੇ ਵਿੱਚ ਇਸ ਬਿਗਲ ਨੂੰ ਵਜਾਓਗੇ ਤਾਂ ਇਸ ਦੇ ਵੱਜਣ ਨਾਲ ਮਹਿਲਾਂ ਤੇ ਘਰਾਂ ਦੀਆਂ ਦੀਵਾਰਾਂ ਡਿੱਗਣ ਲੱਗਣਗੀਆਂ ਤੇ ਜਦੋਂ ਤੁਸੀਂ ਇਸ ਨੂੰ ਵਜਾਉਣਾ ਬੰਦ ਕਰੋਗੇ ਤਾਂ ਦੀਵਾਰਾਂ ਡਿੱਗਣੀਆਂ ਬੰਦ ਹੋ ਜਾਣਗੀਆਂ। ਲੜਕੇ ਨੇ ਬਿਨਾਂ ਕੁਝ ਕਹੇ ਆਪਣਾ ਕੱਪੜਾ ਮਜ਼ਦੂਰ ਨੂੰ ਦੇ ਦਿੱਤਾ ਤੇ ਉਸ ਤੋਂ ਉਸ ਦਾ ਬਿਗਲ ਲੈ ਲਿਆ। ਥੋੜੀ ਦੂਰ ਜਾਣ ਤੋਂ ਬਾਅਦ ਉਸਨੇ ਪਹਿਲੇ ਵਾਂਗ ਹੀ ਆਪਣੇ ਥੈਲੇ ਨੂੰ ਥਾਪੜਿਆ ਤੇ ਛੇ ਸਿਪਾਹੀ ਉਸ ਦਾ ਕੱਪੜਾ ਲੈ ਕੇ ਵਾਪਸ ਆ ਗਏ। ਹੁਣ ਲੜਕੇ ਨੇ ਸੋਚਿਆ ਕਿ ਆਪਣੀ ਮਿਹਨਤ ਤੇ ਬੁੱਧੀਮਾਨ ਨਾਲ ਉਹ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਆਦਮੀ ਬਣ ਗਿਆ ਹੈ। ਹੁਣ ਉਸ ਨੂੰ ਵਾਪਸ ਆਪਣੇ ਘਰ ਚਲੇ ਜਾਣਾ ਚਾਹੀਦਾ ਹੈ। ਇਸ ਦੇ ਇਲਾਵਾ ਉਹ ਇਹ ਜਾਣਨ ਲਈ ਵੀ ਬੇਚੈਨ ਸੀ ਕਿ ਉਸ ਦੇ ਦੋਨੋਂ ਵੱਡੇ ਭਰਾ ਕਿਸ ਹਾਲ ਵਿੱਚ ਹਨ। ਦਿਨਾਂ ਤੱਕ ਯਾਤਰਾ ਕਰਨ ਤੋਂ ਬਾਅਦ ਉਹ ਆਪਣੇ ਪਿੰਡ ਪਹੁੰਚ ਗਿਆ। ਉਸ ਦੇ ਦੋਨੇ ਵੱਡੇ ਭਰਾਵਾਂ ਨੇ ਚਾਂਦੀ ਤੇ ਸੋਨੇ ਦੀਆਂ ਦੁਕਾਨਾਂ ਖੋਲ੍ਹ ਲਈਆਂ ਸਨ ਤੇ ਰਹਿਣ ਲਈ ਸੁੰਦਰ ਘਰ ਬਣਾ ਲਏ ਸਨ। ਦੋਨੋਂ ਹੀ ਆਰਾਮ ਦੀ ਜ਼ਿੰਦਗੀ ਬਤੀਤ ਕਰ ਰਹੇ ਸਨ। ਜਦੋਂ ਉਹ ਆਪਣੇ ਫਟੇ ਪੁਰਾਣੇ ਕੱਪੜਿਆਂ ਵਿੱਚ ਆਪਣੇ ਵੱਡੇ ਭਰਾ ਦੇ ਘਰ ਵਿੱਚ ਦਾਖਲ ਹੋਇਆ ਤਾਂ ਉਸ ਦੇ ਭਰਾ ਨੇ ਉਸ ਨੂੰ ਪਹਿਚਾਨਣ ਤੋਂ ਇਨਕਾਰ ਕਰ ਦਿੱਤਾ।
ਤੇ ਕਿਹਾ ਕਿ ਤੂੰ ਕੌਣ ਆ? ਫਿਰ ਦੂਜੇ ਭਰਾ ਨੇ ਵੀ ਉਸਦੇ ਮੈਲੇ ਕੁਚੈਲੇ ਕੱਪੜੇ, ਪੁਰਾਣਿਆਂ ਕੱਪੜਿਆਂ ਨੂੰ ਦੇਖ ਕੇ ਉਹਦਾ ਮਜ਼ਾਕ ਉਡਾਇਆ ਤੇ ਕਿਹਾ ਕਿ ਤੁਸੀਂ ਸਾਡੇ ਉਹੀ ਭਰਾ ਹੋ ਜਿਹਨੇ ਸੋਨੇ ਚਾਂਦੀ ਨੂੰ ਦੇਖ ਕੇ ਉਹਨੂੰ ਨਜ਼ਰਅੰਦਾਜ਼ ਕਰ ਦਿੱਤਾ ਸੀ ਤੇ ਸਾਡੇ ਨਾਲੋਂ ਵਧੀਆ ਕਿਸਮਤ ਦੀ ਭਾਲ ਵਿੱਚ ਸਾਨੂੰ ਛੱਡ ਕੇ ਚਲਾ ਗਿਆ ਸੀ, ਜੋ ਰਾਜਾ ਬਣਨ ਚੱਲਿਆ ਸੀ ਤੇ ਹੁਣ ਭਿਖਾਰੀ ਬਣ ਕੇ ਸਾਡੇ ਸਾਹਮਣੇ ਖੜਾ ਵਾ। ਐ ਕਹਿ ਕੇ ਉਸਨੇ ਉਸ ਦਾ ਹੱਥ ਪਕੜ ਕੇ ਉਹਨੂੰ ਆਪਣੇ ਘਰ ਤੋਂ ਤੇ ਉਸਨੇ ਉਹਦਾ ਹੱਥ ਪਕੜ ਕੇ ਉਹਨੂੰ ਘਰ ਤੋਂ ਬਾਹਰ ਕੱਢ ਦਿੱਤਾ। ਉਸ ਨੂੰ ਆਪਣੇ ਦੋਨੋਂ ਭਰਾਵਾਂ ਤੇ ਬਹੁਤ ਗੁੱਸਾ ਆਇਆ। ਉਹਨੇ ਆਪਣੇ ਮੋਢੇ ਤੋਂ ਆਪਣਾ ਪੁਰਾਣਾ ਥੈਲਾ ਉਤਾਰ ਕੇ ਥਾਪੜਿਆ ਤੇ ਛੇ ਸਿਪਾਹੀ ਉਹਦੇ ਸਾਹਮਣੇ ਆ ਕੇ ਖੜੇ ਹੋ ਗਏ। ਲੜਕੇ ਨੇ ਹੁਕਮ ਦਿੱਤਾ ਕਿ ਮੇਰੇ ਦੋਨੋਂ ਭਰਾਵਾਂ ਦੀ ਖੂਬ ਪਿਟਾਈ ਕਰੋ ਤੇ ਉਹਨਾਂ ਨੂੰ ਇੰਨਾ ਮਾਰੋ ਕਿ ਉਹਨਾਂ ਨੂੰ ਨਾਨੀ ਯਾਦ ਆ ਜਾਵੇ। ਸਿਪਾਹੀਆਂ ਨੇ ਅਜਿਹਾ ਹੀ ਕੀਤਾ। ਵਿਚਾਰੇ ਦੋਨੋਂ ਭਰਾਵਾਂ ਦੀ ਮਾਰ-ਮਾਰ ਕੇ ਹਾਲਤ ਖਰਾਬ ਕਰ ਦਿੱਤੀ। ਉਥੋਂ ਦੇ ਲੋਕਾਂ ਨੇ ਜਦੋਂ ਉਹਨਾਂ ਦੋਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਿਪਾਹੀਆਂ ਨੇ ਉਹਨਾਂ ਦੀ ਵੀ ਚੰਗੀ ਕੁਟਾਈ ਕਰ ਦਿੱਤੀ। ਦੋਨੋਂ ਭਰਾ ਸੋਨੇ ਚਾਂਦੀ ਦੇ ਮਸ਼ਹੂਰ ਦੁਕਾਨਦਾਰ ਸਨ, ਇਸ ਲਈ ਉਹਨਾਂ ਨੇ ਆਪਣੇ ਭਰਾ ਦੀ ਸ਼ਿਕਾਇਤ ਰਾਜਾ ਕੋਲ ਕਰ ਦਿੱਤੀ। ਰਾਜਾ ਨੇ ਉਸ ਲੜਕੇ ਨੂੰ ਫੜਨ ਲਈ ਇੱਕ ਸੈਨਾਪਤੀ ਨੂੰ ਆਪਣੇ ਦਲ ਨਾਲ ਉਹਦੇ ਵੱਲ ਭੇਜਿਆ ਤੇ ਕਿਹਾ ਕਿ ਇਸ ਨੇ ਸ਼ਾਂਤੀ ਨੂੰ ਭੰਗ ਕਰਨ ਵਾਲੇ ਜਿਹੜਾ ਬੰਦਾ ਵਾ ਨਾ, ਇਹਨੂੰ ਸ਼ਹਿਰ ਤੋਂ ਬਾਹਰ ਕੱਢ ਦਿੱਤਾ ਜਾਵੇ। ਪਰ ਲੜਕੇ ਦੇ ਸਿਪਾਹੀਆਂ ਨੇ ਸੈਨਾਪਤੀ ਤੇ ਉਹਦੇ ਸਿਪਾਹੀਆਂ ਨੂੰ ਇੰਨਾ ਖਦੇੜਿਆ ਕਿ ਉਹ ਲਹੂ ਲੁਹਾਨ ਹੋ ਕੇ ਪਿੱਛੇ ਹਟਣ ਲਈ ਮਜਬੂਰ ਹੋ ਗਏ। ਰਾਜਾ ਨੇ ਕਿਹਾ ਵੀ ਇਹ ਅਵਾਰਾ ਜਿਹਾ ਲੜਕਾ ਅਜੇ ਤੱਕ ਕਾਬੂ ਵਿੱਚ ਨਹੀਂ ਆਇਆ। ਅਗਲੇ ਦਿਨ ਉਹਨੇ ਉਹਦੇ ਖਿਲਾਫ ਇੱਕ ਹੋਰ ਵੱਡਾ ਦਲ ਭੇਜਿਆ। ਲੜਕੇ ਨੇ ਉਹਨਾਂ ਦੇ ਖਿਲਾਫ ਹੋਰ ਵੀ ਵੱਧ ਆਦਮੀ ਖੜੇ ਕਰ ਦਿੱਤੇ ਤੇ ਜਲਦੀ ਹੀ ਉਸਨੇ ਆਪਣੀ ਟੋਪੀ ਸਿਰ ਤੇ ਦੋ ਵਾਰ ਘੁਮਾਈ ਤਾਂ ਭਾਰੀ ਬੰਦੂਕਾਂ ਗਰਜਣ ਲੱਗੀਆਂ। ਰਾਜਾ ਦੇ ਲੋਕਾਂ ਨੂੰ ਕੁੱਟਿਆ ਗਿਆ, ਉਹਨਾਂ ਨੂੰ ਭਜਾ ਦਿੱਤਾ ਗਿਆ। ਹੁਣ ਉਸਨੇ ਕਿਹਾ ਕਿ ਮੈਂ ਤਾਂ ਉਦੋਂ ਤੱਕ ਸਮਝੌਤਾ ਨਹੀਂ ਕਰੂੰਗਾ ਜਦੋਂ ਤੱਕ ਰਾਜਾ ਮੈਨੂੰ ਆਪਣੀ ਬੇਟੀ ਨੂੰ ਪਤਨੀ ਦੇ ਰੂਪ ਵਿੱਚ ਨਹੀਂ ਦਿੰਦਾ ਤੇ ਮੈਂ ਉਹਦੇ ਨਾਮ ਤੇ ਪੂਰੇ ਰਾਜ ਤੇ ਰਾਜ ਨਹੀਂ ਕਰਦਾ। ਉਸਨੇ ਰਾਜਾ ਨੂੰ ਇਸ ਬਾਰੇ ਦੱਸ ਦਿੱਤਾ ਤੇ ਰਾਜਾ ਨੇ ਆਪਣੀ ਬੇਟੀ ਨੂੰ ਕਿਹਾ ਕਿ ਜ਼ਰੂਰਤ ਪੈਣ ਤੇ ਸਭ ਕੁਝ ਕਰਨਾ ਪੈਂਦਾ। ਜੇਕਰ ਮੈਂ ਸ਼ਾਂਤੀ ਚਾਹੁੰਦਾ ਹਾਂ, ਮੈਂ ਆਪਣੇ ਸਿਰ ਤੇ ਮੁਕਟ ਬਚਾਉਣਾ ਚਾਹੁੰਦਾ ਹਾਂ, ਤੇ ਮੈਨੂੰ ਤੁਹਾਨੂੰ ਉਸ ਨੂੰ ਦੇਣਾ ਹੀ ਪਵੇਗਾ। ਵਿਆਹ ਦਾ ਜਸ਼ਨ ਮਨਾਇਆ ਗਿਆ, ਪਰ ਰਾਜਾ ਦੀ ਬੇਟੀ ਇਸ ਗੱਲ ਤੋਂ ਨਾਰਾਜ਼ ਸੀ ਕਿ ਉਸ ਦਾ ਪਤੀ ਇੱਕ ਆਮ ਆਦਮੀ ਹੈ ਜਿਸ ਨੇ ਇੱਕ ਫਟੀ ਪੁਰਾਣੀ ਟੋਪੀ ਪਹਿਨੀ ਹੋਈ ਹੈ ਤੇ ਇੱਕ ਪੁਰਾਣਾ ਥੈਲਾ ਰੱਖਿਆ ਹੋਇਆ। ਉਸ ਤੋਂ ਛੁਟਕਾਰਾ ਪਾਉਣ ਲਈ ਕੁਝ ਵੀ ਕਰਨ ਲਈ ਤਿਆਰ ਸੀ। ਰਾਤ ਨੂੰ ਉਸ ਦੇ ਮਨ ਵਿੱਚ ਇਹੀ ਚਿੰਤਾ ਬਣੀ ਰਹਿੰਦੀ ਕਿ ਆਖਰ ਉਹ ਇਸ ਤੋਂ ਕਿਵੇਂ ਛੁਟਕਾਰਾ ਪਾਵੇ। ਉਹ ਸੋਚਦੀ ਰਹਿੰਦੀ, ਵਿਚਾਰਦੀ ਰਹਿੰਦੀ ਤੇ ਅੰਤ ਵਿੱਚ ਉਸ ਦੇ ਮਨ ਵਿੱਚ ਇੱਕ ਸ਼ੱਕ ਪੈਦਾ ਹੋਇਆ ਕਿ ਸੰਭਵ ਆ ਕਿ ਉਸ ਦੀਆਂ ਸ਼ਕਤੀਆਂ ਉਸੇ ਥੈਲੇ ਵਿੱਚ ਲੁਕੀਆਂ ਹੋਈਆਂ ਵਾ। ਹੌਲੀ-ਹੌਲੀ ਉਸਨੇ ਆਪਣੇ ਮਨ ਵਿੱਚ ਇੱਕ ਯੋਜਨਾ ਬਣਾਈ। ਜਦੋਂ ਮੌਕਾ ਸਹੀ ਲੱਗਿਆ ਤੇ ਲੜਕੇ ਦਾ ਦਿਲ ਨਰਮ ਹੋ ਗਿਆ ਤਾਂ ਉਸਨੇ ਪਿਆਰ ਅਤੇ ਦੁੱਖ ਭਰੀ ਆਵਾਜ਼ ਵਿੱਚ ਕਿਹਾ, ਪਿਆਰੇ, ਤੁਸੀਂ ਉਹ ਜਿਹੜਾ ਥੈਲਾ ਕਿਉਂ ਨਹੀਂ ਰੱਖ ਦਿੰਦੇ?
ਇਹ ਤੁਹਾਨੂੰ ਇੰਨਾ ਬਦਸੂਰਤ ਬਣਾ ਦਿੰਦਾ ਕਿ ਮੈਂ ਤੁਹਾਡੇ ਨਾਲ ਰਹਿਣ ਵਿੱਚ ਸ਼ਰਮਿੰਦਾ ਮਹਿਸੂਸ ਕਰਦੀ ਹਾਂ। ਲੜਕੇ ਨੇ ਮੁਸਕਰਾ ਕੇ ਜਵਾਬ ਦਿੱਤਾ, ਇਹ ਕੋਈ ਆਮ ਥੈਲਾ ਨਹੀਂ ਆ, ਇਹ ਮੇਰਾ ਸਭ ਤੋਂ ਵੱਡਾ ਖਜ਼ਾਨਾ ਵਾ। ਜਦੋਂ ਤੱਕ ਇਹ ਮੇਰੇ ਕੋਲ ਆ, ਤਦ ਤੱਕ ਧਰਤੀ ਤੇ ਕੋਈ ਵੀ ਸ਼ਕਤੀ ਨਹੀਂ ਆ ਜਿਸ ਤੋਂ ਮੈਂ ਡਰਦਾ ਵਾਂ। ਇਹ ਕਹਿ ਕੇ ਉਸਨੇ ਥੈਲੇ ਦੀਆਂ ਸ਼ਕਤੀਆਂ ਦਾ ਪ੍ਰਦਰਸ਼ਨ ਕੀਤਾ। ਉਸ ਦੀਆਂ ਅੱਖਾਂ ਵਿੱਚ ਜਿਹੜੀ ਸੀ ਇੱਕ ਬਹੁਤ ਗਜਬ ਦੀ ਚਮਕ ਝਲਕ ਰਹੀ ਸੀ। ਉਸਦੇ ਸ਼ਬਦਾਂ ਵਿੱਚ ਅਥਾਹ ਵਿਸ਼ਵਾਸ ਸੀ। ਔਰਤ ਨੇ ਬਹੁਤ ਹੀ ਚਲਾਕੀ ਨਾਲ ਆਪਣੇ ਚਿਹਰੇ ਤੇ ਪਿਆਰ ਤੇ ਸਮਰਪਣ ਦਾ ਭਾਵ ਲਿਆਂਦਾ, ਪਰ ਉਸੇ ਪਲ ਉਸਨੇ ਬਹੁਤ ਹੀ ਹੁਸ਼ਿਆਰੀ ਨਾਲ ਉਸਦੇ ਮੋਢੇ ਤੋਂ ਥੈਲਾ ਲਾਹ ਲਿਆ ਤੇ ਤੁਰੰਤ ਉੱਥੋਂ ਭੱਜ ਗਈ। ਜਦੋਂ ਉਹ ਇਕੱਲੀ ਹੋ ਗਈ ਤਾਂ ਉਸਨੇ ਥੈਲੇ ਨੂੰ ਥਾਪੜਿਆ ਤੇ ਉਸ ਵਿੱਚ ਛੁਪੀ ਸ਼ਕਤੀ ਦੀ ਵਰਤੋਂ ਕਰਕੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਇਸ ਲੜਕੇ ਨੂੰ ਪਕੜੋ ਤੇ ਉਸ ਨੂੰ ਰਾਜ ਮਹਿਲ ਤੋਂ ਬਾਹਰ ਕੱਢ ਦਿਓ। ਸਿਪਾਹੀਆਂ ਨੇ ਉਹਦਾ ਹੁਕਮ ਮੰਨਿਆ ਤੇ ਉਸ ਨੂੰ ਮਹਿਲ ਤੋਂ ਬਾਹਰ ਕੱਢ ਦਿੱਤਾ। ਪਰ ਉਸ ਦੀ ਕਰੂਰਤਾ ਇੱਥੇ ਹੀ ਖਤਮ ਨਹੀਂ ਹੋਈ। ਉਸਨੇ ਆਪਣੇ ਪਿੱਛੇ ਹੋਰ ਵੀ ਯੋਧੇ ਭੇਜੇ ਤਾਂ ਜੋ ਉਹ ਉਸ ਨੂੰ ਦੇਸ਼ ਤੋਂ ਬਹੁਤ ਦੂਰ ਭਜਾ ਦੇਣ, ਤਾਂ ਕਿ ਉਹ ਕਦੀ ਵਾਪਸ ਨਾ ਆ ਸਕੇ। ਹੁਣ ਲੜਕਾ ਬੇਵਸ ਹੋ ਚੁੱਕਾ ਸੀ, ਪਰ ਉਸ ਦੇ ਕੋਲ ਅਜੇ ਵੀ ਉਹ ਛੋਟੀ ਜਿਹੀ ਟੋਪੀ ਸੀ ਜਿਸ ਵਿੱਚ ਇੱਕ ਅਦੁੱਤੀ ਸ਼ਕਤੀ ਸੀ। ਉਸਨੇ ਜਲਦੀ ਹੀ ਆਪਣੇ ਬੰਨੇ ਹੋਏ ਹੱਥਾਂ ਨੂੰ ਆਜ਼ਾਦ ਕੀਤਾ ਤੇ ਟੋਪੀ ਨੂੰ ਦੋ ਵਾਰ ਘੁਮਾਇਆ। ਜਿਵੇਂ ਹੀ ਉਸਨੇ ਅਜਿਹਾ ਕੀਤਾ, ਇੱਕ ਭਿਆਨਕ ਗਰਜਨਾ ਹੋਈ, ਤੋਪਾਂ ਗਰਜ ਉੱਠੀਆਂ ਤੇ ਸਭ ਕੁਝ ਨਸ਼ਟ ਹੋਣ ਲੱਗਿਆ। ਰਾਜਾ ਦੀ ਬੇਟੀ ਡਰ ਗਈ। ਹੁਣ ਉਸ ਨੂੰ ਸਮਝ ਆ ਗਿਆ ਕਿ ਉਸਨੇ ਕਿੰਨੀ ਭਿਆਨਕ ਗਲਤੀ ਕੀਤੀ ਹੈ। ਆਪਣੇ ਹੰਕਾਰ ਤੇ ਲਾਲਚ ਵਿੱਚ ਉਸਨੇ ਉਸ ਵਿਅਕਤੀ ਨਾਲ ਧੋਖਾ ਕੀਤਾ ਸੀ ਜਿਸ ਦੀਆਂ ਸ਼ਕਤੀਆਂ ਕਲਪਨੀ ਸਨ। ਅੰਤ ਵਿੱਚ ਉਹ ਖੁਦ ਉਸ ਦੇ ਸਾਹਮਣੇ ਆਈ ਤੇ ਦਇਆ ਦੀ ਭੀਖ ਮੰਗਣ ਲੱਗੀ। ਉਸਨੇ ਆਪਣੀਆਂ ਅੱਥਰੂ ਭਰੀਆਂ ਅੱਖਾਂ ਨਾਲ ਬੇਨਤੀ ਕੀਤੀ ਕਿ ਮੈਨੂੰ ਮਾਫ ਕਰ ਦਿਓ, ਮੈਂ ਆਪਣੀ ਗਲਤੀ ਮੰਨਦੀ ਹਾਂ। ਮੈਂ ਵਾਅਦਾ ਕਰਦੀ ਹਾਂ ਕਿ ਮੈਂ ਹੁਣ ਤੁਹਾਡੇ ਪ੍ਰਤੀ ਪੂਰੀ ਨਿਸ਼ਠਾ ਨਾਲ ਵਿਵਹਾਰ ਕਰਾਂਗੀ। ਕਿਰਪਾ ਕਰਕੇ ਮੈਨੂੰ ਇੱਕ ਹੋਰ ਮੌਕਾ ਦਿਓ। ਲੜਕਾ ਥੋੜ੍ਹਾ ਜਿਹਾ ਪਿਘਲ ਗਿਆ। ਉਸਨੇ ਉਸ ਨੂੰ ਮਾਫ ਕਰ ਦਿੱਤਾ ਤੇ ਉਸ ਦੇ ਨਾਲ ਦੋਸਤਾਨਾ ਵਿਹਾਰ ਕਰਨ ਲੱਗਾ ਤੇ ਹੌਲੀ-ਹੌਲੀ ਉਸ ਦੀਆਂ ਗੱਲਾਂ ਵਿੱਚ ਆ ਗਿਆ। ਰਾਜਕੁਮਾਰੀ ਬਹੁਤ ਹੀ ਚਲਾਕ ਸੀ। ਉਸਨੇ ਹੌਲੀ-ਹੌਲੀ ਉਸ ਨੂੰ ਇੱਕ ਵਿਸ਼ਵਾਸ ਦਵਾ ਦਿੱਤਾ ਕਿ ਜੇਕਰ ਕਿਸੇ ਦੇ ਕੋਲ ਉਸ ਦਾ ਸ਼ਕਤੀਸ਼ਾਲੀ ਥੈਲਾ ਆ ਗਿਆ ਤਾਂ ਉਹ ਉਸ ਦਾ ਕੁਝ ਨਹੀਂ ਵਿਗਾੜ ਸਕਦਾ, ਜਦੋਂ ਤੱਕ ਉਹ ਆਪਣੀ ਪੁਰਾਣੀ ਟੋਪੀ ਪਹਿਨਿਆ ਹੋਵੇ। ਹੁਣ ਜਦੋਂ ਰਾਜਕੁਮਾਰੀ ਨੇ ਇਹ ਰਾਜ਼ ਜਾਣ ਲਿਆ ਕਿ ਉਸਨੇ ਮੌਕੇ ਦੀ ਉਡੀਕ ਕੀਤੀ ਤੇ ਜਦੋਂ ਲੜਕਾ ਡੂੰਘੀ ਨੀਂਦ ਵਿੱਚ ਸੌਂ ਗਿਆ ਤਾਂ ਉਹਨੇ ਚੁੱਪਚਾਪ ਉਹਦੀ ਟੋਪੀ ਉਤਾਰੀ ਤੇ ਉਸ ਨੂੰ ਮਹਿਲ ਦੇ ਕੂੜੇਦਾਨ ਵਿੱਚ ਸੁੱਟ ਦਿੱਤਾ। ਪਰ ਉਹ ਨਹੀਂ ਜਾਣਦੀ ਸੀ ਕਿ ਲੜਕੇ ਦੇ ਕੋਲ ਇੱਕ ਹੋਰ ਰਹੱਸਮਈ ਚੀਜ਼ ਸੀ, ਬਿਗਲ। ਜਦੋਂ ਉਹਨੇ ਟੋਪੀ ਤੋਂ ਬਿਨਾਂ ਆਪਣੇ ਆਪ ਨੂੰ ਬੇਵਸ ਪਾਇਆ ਤਾਂ ਉਹਨੇ ਗੁੱਸੇ ਵਿੱਚ ਆਪਣੇ ਬਿਗਲ ਨੂੰ ਪੂਰੀ ਤਾਕਤ ਨਾਲ ਵਜਾਇਆ। ਫਿਰ ਜੋ ਹੋਇਆ ਉਹ ਅਣਹੋਇਆ ਸੀ।
ਪੂਰਾ ਸ਼ਹਿਰ ਹਿੱਲ ਉੱਠਿਆ। ਕਿਲ੍ਹੇ ਢਹਿੰਦੇ ਗਏ, ਦੀਵਾਰਾਂ ਟੁੱਟਣ ਲੱਗ ਗਈਆਂ, ਮਹਿਲ ਖੰਡਰਾਂ ਵਿੱਚ ਬਦਲ ਗਏ, ਪਿੰਡ ਢਹਿ ਗਏ। ਰਾਜਾ ਤੇ ਉਹਦੀ ਬੇਟੀ ਦੋਨੋਂ ਮਹਿਲ ਦੇ ਮਲਬੇ ਵਿੱਚ ਦੱਬ ਕੇ ਮਰ ਗਏ। ਜੇਕਰ ਉਹ ਥੋੜ੍ਹੀ ਦੇਰ ਹੋਰ ਬਿਗਲ ਵਜਾਉਂਦਾ ਤਾਂ ਪੂਰੀ ਧਰਤੀ ਉਹਦੇ ਅਧੀਨ ਹੋ ਜਾਂਦੀ, ਕੋਈ ਉਸ ਦਾ ਵਿਰੋਧ ਕਰਨ ਵਾਲਾ ਨਹੀਂ ਬਚਦਾ। ਅੰਤ ਵਿੱਚ ਜਦੋਂ ਸਭ ਕੁਝ ਖਤਮ ਹੋ ਗਿਆ ਤਾਂ ਉਹਨੇ ਆਪਣੇ ਆਪ ਨੂੰ ਪੂਰੇ ਦੇਸ਼ ਦਾ ਰਾਜਾ ਐਲਾਨ ਕਰ ਦਿੱਤਾ। ਦੋਸਤੋ, ਕਹਾਣੀ ਤੁਹਾਨੂੰ ਕਿਵੇਂ ਲੱਗੀ? comment ਬਾਕਸ 'ਚ comment ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਪਲੀਜ਼ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ। ਫਿਰ ਮਿਲਦੀ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।